ਹਾਂਜੀ ਖਾਲਸਾ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਗਿਆ, ਕਿਵੇਂ ਦੇਖਦੇ ਹੋ ਸਾਰੇ ਫੈਸਲੇ ਨੂੰ?
ਸਭ ਤੋਂ ਜਿਹੜਾ ਮੰਦਭਾਗਾ ਫੈਸਲਾ ਕਿਹਾ ਜਾ ਸਕਦਾ ਇਹਨੂੰ, ਜਿਹੜਾ ਬਿਲਕੁਲ ਬੁੱਧੀਹੀਣ ਲੋਕ ਇਹੋ ਜਿਹਾ ਫੈਸਲਾ ਕਰ ਸਕਦੇ ਆ। ਜਿਹੜਾ ਕੋਈ ਗੁਰੂ ਦਾ ਸਿੱਖ ਆ, ਜਿਹੜਾ ਕੋਈ ਅਕਾਲੀ ਲੀਡਰ ਹੈ ਅਸਲੀ, ਉਹ ਇਹੋ ਜਿਹੇ ਫੈਸਲੇ ਨਹੀਂ ਕਰ ਸਕਦਾ ਜੋ ਕੀਤਾ ਗਿਆ। ਦੋ ਦਸੰਬਰ ਹੁਕਮਨਾਮਾ ਜਾਰੀ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਕਾਟੋ ਕਲੇਸ਼ ਨੂੰ ਮੁਕਾਉਣ ਵਾਸਤੇ। ਕਈ ਲੀਡਰਾਂ ਨੂੰ ਤਨਖਾਹ ਲਾਈ ਗਈ, ਕਈ ਲੀਡਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ, ਪਰ ਤਿੰਨ ਜਥੇਦਾਰ ਦੋ ਦਸੰਬਰ ਤੋਂ ਬਾਅਦ ਇਹ ਬੁੱਧੀਹੀਣ ਲੋਕਾਂ ਨੇ, ਇਹ ਮੱਤ ਮਾਰੀ ਗਈ ਇਹਨਾਂ ਲੋਕਾਂ ਦੀ, ਜਿਨ੍ਹਾਂ ਨੇ ਇੱਕ ਇਹੋ ਜਿਹਾ ਨੈਰੇਟਿਵ ਸਿਰਜਿਆ ਕਿ ਤਿੰਨ ਜਥੇਦਾਰ ਲਾਂਭੇ ਕਰ ਦਿੱਤੇ ਗਏ, ਜਿਨ੍ਹਾਂ ਨੇ ਕਿ ਉਹ ਫੈਸਲਾ, ਉਹ ਹੁਕਮ ਜਿਹੜਾ ਜਾਰੀ ਕੀਤਾ। ਤੇ ਜੇ ਆਪਾਂ ਹੁਕਮਨਾਮਾ ਮੰਨਣਾ ਹੀ ਨਹੀਂ ਸੀ, ਜੇ ਆਪਾਂ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾਉਣਾ ਹੀ ਨਹੀਂ ਸੀ, ਤੇ ਫਿਰ ਕੀ ਲੋੜ ਸੀ ਇਹ ਡਰਾਮਾ ਰਚਣ ਦੀ? ਕੀ ਲੋੜ ਸੀ ਉੱਥੇ ਪੇਸ਼ ਹੋਣ ਦੀ? ਕੀ ਲੋੜ ਸੀ ਸੇਵਾਦਾਰਾਂ ਵਾਲੇ ਬਾਣੇ ਪਾਉਣ ਦੀ? ਕੀ ਲੋੜ ਸੀ ਬਰਛੇ ਫੜ ਕੇ ਬਹਿਣ ਦੀ, ਜੇ ਅੰਦਰੋਂ ਸਾਡੇ ਹਉਮੈ ਹੀ ਨਹੀਂ ਗਈ? ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਜੇ ਵੀ ਸਮਾਂ ਹੈ, ਅਜੇ ਵੀ ਮੌਕਾ ਹੈ। ਮੈਂ ਇੱਕ ਗੱਲ ਕਰਿਆ ਕਰਦਾ ਕਿ ਆਹ ਜਿਹੜੀ ਐਗਜ਼ੈਕਟਿਵ ਕਮੇਟੀ ਬੈਠੀ ਸੀ ਪ੍ਰਧਾਨ ਤੋਂ ਬਗੈਰ, ਪ੍ਰਧਾਨ ਰਹਿਤ ਐਗਜ਼ੈਕਟਿਵ ਕਮੇਟੀ, ਜਿਹਨੇ ਦੋ ਜਥੇਦਾਰ ਐ ਬਾਹਰ ਕੱਢ ਦਿੱਤੇ ਜਿੱਦਾਂ ਉਹ ਜਥੇਦਾਰ ਨਾ ਹੋਣ, ਕਿਤੇ ਕਿਸੇ ਸਕੂਲ ਦੇ ਕਲਰਕ ਹੋਣ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਫੈਸਲਾ ਸੌਦੇ ਸਾਧ ਦੀ ਮਾਫੀ ਵਾਂਗੂ ਜਾਂ ਤੇ ਇੱਕ ਦੋ ਦਿਨਾਂ ਦੇ ਵਿੱਚ ਪਲਟ ਦਿੱਤਾ ਜਾਵੇ, ਔਰ ਜੇ ਨਾ ਇਹ ਕੀਤਾ ਗਿਆ ਤਾਂ ਮੇਰਾ ਵਿਸ਼ਵਾਸ ਹੈ ਕਿ ਗੁਰੂ ਹਰਗੋਬਿੰਦ ਸਾਹਿਬ, ਜਿਹੜੇ ਕਿ ਉਹ ਤਖਤ ਦੇ ਮਾਲਕ ਨੇ, ਜਿਨ੍ਹਾਂ ਨੇ ਉਹ ਤਖਤ ਸਿਰਜਿਆ, ਇਹੋ ਜਿਹੀ ਹਨੇਰੀ ਚਲਾਉਣਗੇ ਪੰਜਾਬ ਦੇ ਵਿੱਚ ਕਿ ਇਹਨਾਂ ਨੂੰ ਆ ਜਿਹੜੇ ਚਾਰ ਕੁ ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲੇ ਹੈਗੇ ਨਹੀਂਗੇ। ਜੇ ਅਕਾਲੀ ਹੁੰਦੇ ਤੇ ਕਦੀ ਅਕਾਲ ਤਖਤ ਨਾਲ ਮੱਥਾ ਨਾ ਲਾਉਂਦੇ।
ਜੇ ਅਕਾਲੀ ਹੁੰਦੇ ਤੇ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਕਦੇ ਵੀ ਨਾ ਕਰਦੇ। ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਹ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇਹਨਾਂ ਲੀਡਰਾਂ ਨੂੰ, ਤੇ ਇਹ ਹੁਕਮ ਨਹੀਂ ਆ, ਇਹ ਕੋਈ ਮਤਾ ਨਹੀਂ ਆ, ਇਹ ਬਹੁਤ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ। ਕੱਲ ਕਾਲਾ ਦਿਨ ਮਨਾਇਆ ਗਿਆ ਸਿੱਖਾਂ ਦੇ ਵਿੱਚ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਰੋਸ ਜਾਗੂਗਾ ਇਹਦੇ ਤੇ।
ਦੋ ਦਸੰਬਰ ਦੇ ਫੈਸਲੇ ਨੂੰ ਲੈ ਕੇ ਅੱਜ ਕਈ ਅਕਾਲੀ ਆਗੂਆਂ ਨੇ, ਸਾਬਕਾ ਮੰਤਰੀਆਂ ਨੇ ਵੀ ਇਸ ਦਾ ਵਿਰੋਧ ਕੀਤਾ। ਕਿਵੇਂ ਦੇਖਦੇ ਹੋ? ਤੁਹਾਨੂੰ ਨਹੀਂ ਲੱਗਦਾ ਦੋ ਦਸੰਬਰ ਦੇ ਫੈਸਲੇ ਦੇ ਨਾਲ ਵਿਰੋਧ ਤੇ ਅਕਾਲੀ ਦੇ ਜਿਹੜੀ- ਅਕਾਲੀ ਦਲ ਦੀ ਜਿਹੜੀ ਮਾੜੀ ਜਿਹੀ ਹੋਂਦ ਸੀ, ਉਹ ਬਿਲਕੁਲ ਖਤਮ ਹੋ ਗਈ ਹੈ?
ਨਹੀਂ ਨਹੀਂ, ਅਕਾਲੀ ਦਲ ਦੀ ਹੋਂਦ ਖਤਮ ਹੋਣ ਵੱਲ ਨਹੀਂ ਜਾ ਰਹੀ। ਅਕਾਲੀ ਦਲ ਦੀ ਹੋਂਦ ਜਿਵੇਂ ਜਿਵੇਂ ਅਕਾਲੀ ਲੀਡਰਾਂ ਦੀ ਜ਼ਮੀਰ ਜਾਗੂਗੀ, ਜਿਵੇਂ ਜਿਵੇਂ ਅਕਾਲੀ ਲੀਡਰ ਜਿਹੜੇ ਇਸ ਫੈਸਲੇ ਦੇ ਖਿਲਾਫ ਲਾਮਬੰਦੀ ਕਰਨਗੇ, ਅਕਾਲੀ ਦਲ ਜਿਹੜਾ ਬਹੁਤ ਤਗੜੇ ਤਰੀਕੇ ਦੇ ਨਾਲ ਸੁਰਜੀਤ ਹੋ ਕੇ ਨਿਕਲੂਗਾ। ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਉਹ ਵਧਾਈ ਦੇ ਪਾਤਰ ਨੇ, ਉਹ ਸ਼ਲਾਘਾਯੋਗ ਕੰਮ ਕੀਤਾ ਉਹਨਾਂ ਨੇ। ਔਰ ਜੇ ਉਸ ਲੀਡਰ ਨੇ ਇਹ ਕੰਮ ਕੀਤਾ ਤੇ ਮੈਂ ਕਹਿੰਦਾ ਕਿ ਕੱਲ ਜਾਂ ਪਰਸੋਂ ਤੱਕ ਲਾਈਨਾਂ ਲੱਗ ਜਾਣਗੀਆਂ ਲੀਡਰਾਂ ਦੀਆਂ, ਜਿਹੜੇ ਕਿ ਇਸ ਰਾਹ ਤੇ ਤੁਰਨ ਵਾਸਤੇ ਬਹੁਤ ਅੰਦਰੋਂ ਘੁਟਨ ਮਹਿਸੂਸ ਕਰਦੇ ਸੀ, ਪਰ ਉਹਨਾਂ ਨੂੰ ਰਾਹ ਨਹੀਂ ਸੀ ਲੱਭਦਾ, ਕੋਈ ਵਿਰਲਾ ਵਾਂਝਾ ਹੀ ਬੋਲਦਾ ਸੀ। ਤੇ ਹੁਣ ਮੈਂ ਸਮਝਦਾ ਵੀ ਅਕਾਲੀ ਦਲ ਦੇ ਜਿੰਨੇ ਲੀਡਰ ਆ, ਖੁੱਲ੍ਹ ਕੇ ਇਸ ਲਾਈਨ ਦੇ ਵਿੱਚ ਆ ਜਾਣਗੇ ਔਰ ਥੋੜੇ ਜਿਹੇ ਚੰਦ ਕੁ ਉਹ ਹੀ ਬਾਕੀ ਬਚਣਗੇ, ਉਹ ਅਕਾਲੀ ਦਲ ਨਹੀਂ ਹੈਗਾ।
ਤੁਸੀਂ ਐਨ ਆਰ I ਹੋ, ਇਹ ਜਿਹੜੇ ਬਾਹਰ ਦੇ ਸਿੱਖ ਹੈਗੇ ਆ, ਐਨ ਆਰ I ਸਿੱਖ ਹੈ, ਉਹਨਾਂ ਦੇ ਵਿੱਚ ਕਾਫੀ ਆਕਰੋਸ਼ ਹੈ। ਤੁਹਾਨੂੰ ਨਹੀਂ ਲੱਗਦਾ ਇਸ ਸਾਰੇ ਫੈਸਲੇ ਦੇ ਨਾਲ ਬਾਹਰ ਦੇ ਸਿੱਖਾਂ ਦਾ ਐਸਜੀਪੀਸੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਮਾਨਤਾ ਘੱਟ ਹੋ ਰਹੀ ਹੈ? ਕੀ ਕਿਵੇਂ ਦੇਖਦੇ ਹੋ ਫੈਸਲੇ?
ਬਾਹਰ ਦੇ ਸਿੱਖਾਂ ਦੇ ਵਿੱਚ ਤੇ ਅੱਜ ਤੋਂ ਕਾਫੀ ਸਮਾਂ ਪਹਿਲਾਂ ਦਾ ਰੋਸ ਜਿਹੜਾ ਚੱਲ ਰਿਹਾ ਔਰ ਬਾਹਰ ਦੇ ਸਿੱਖਾਂ ਨੇ ਤੇ ਇਹਨਾਂ ਦਾ ਬਾਹਰ ਆਉਣਾ ਜਾਣਾ ਹੀ ਬੰਦ ਕਰ ਰੱਖਿਆ ਇਹਨਾਂ ਚੰਦ ਲੀਡਰਾਂ ਦਾ। ਇਹ ਜਾਂਦੇ ਨੇ ਤੇ ਅੰਦਰ ਵੜ ਵੜ ਕੇ ਗੁਜ਼ਾਰਾ ਕਰਦੇ ਨੇ, ਲੁਕ ਛਿਪ ਕੇ ਉੱਥੇ ਜਿਹੜਾ ਘੁੰਮ ਘੰਮ ਕੇ ਆ ਜਾਂਦੇ ਨੇ, ਪਰ ਇਹਨਾਂ ਦੀ ਕੋਈ ਮਾਨਤਾ ਨਹੀਂ ਹੈ ਉੱਥੇ। ਉਹ ਤੇ ਪਹਿਲਾਂ ਹੀ ਇਹਨਾਂ ਨੂੰ ਤਿਲਾਂਜਲੀ ਦੇ ਚੁੱਕੇ ਆ। ਔਰ ਅੱਜ ਮੈਨੂੰ ਕਾਫੀ ਫੋਨ ਆਇਆ ਇੱਕ ਘੰਟੇ ਤੋਂ ਕਿ ਬਹੁਤ ਵਧੀਆ ਹੋ ਰਿਹਾ ਕਿ ਜਿਹੜਾ ਬਿਕਰਮ ਸਿੰਘ ਮਜੀਠੀਏ ਵਰਗੇ ਜਿਹੜੇ ਲੀਡਰ ਆ, ਉਹਨਾਂ ਨੇ ਇਸ ਜਿਹੜੀ ਘਟਨਾਕ੍ਰਮ ਆ, ਜਿਹੜੀ ਬਹੁਤ ਹੀ ਨਿੰਦਣਯੋਗ ਆ, ਉਹਦੇ ਵਿਰੋਧ ਦੇ ਵਿੱਚ ਆ ਕੇ ਖੜੇ ਹੋ ਗਿਆ। ਔਰ ਮੈਨੂੰ ਉਮੀਦ ਆ ਕਿ ਸਾਡੀਆਂ ਅਰਦਾਸਾਂ, ਸਾਡੀਆਂ ਉਮੀਦਾਂ, ਸਾਡੀਆਂ ਉਮੰਗਾਂ ਜਿਹੜੀਆਂ ਗੁਰੂ ਹਰਗੋਬਿੰਦ ਸਾਹਿਬ ਨੇ ਮਨਜ਼ੂਰ ਕੀਤੀਆਂ ਨੇ, ਔਰ ਥੋੜੇ ਦਿਨਾਂ ਦੇ ਵਿੱਚ ਇਹ ਸਾਰੀ ਲਾਮਬੰਦੀ ਜਿਹੜੀ ਆ, ਪੰਜ ਚਾਰ ਜਣੇ ਬਚਣਗੇ, ਬਾਕੀ ਸਾਰੇ ਇੱਕ ਪਾਸੇ ਹੋ ਜਾਣਗੇ।